ਪਤਾ ਨਹੀਂ ਜੀ, ਹੁਣ ਇਹਨਾਂ ਦਾ ਕਾਰਨ ਥੋੜੀ ਹੈ, ਅੰਮ੍ਰਿਤਪਾਲ ਬੋਲਦਾ ਹੁੰਦਾ ਕੀ ਕਾਰਨ ਹੈ? ਫਿਰ ਤੁਸੀਂ ਹਿੰਦੂ ਨੇਤਾ ਨੂੰ ਟਾਰਗੇਟ ਕਰਨੇ ਵੀ ਅਸੀਂ ਮਾਹੌਲ ਖਰਾਬ ਕਰਦੇ ਹਾਂ, ਹੁਣ ਕਿਹਨੇ ਕੀਤਾ? ਇਹਦੇ ਇੱਕ ਮਹੱਲੇਦਾਰ ਵੀ ਇੱਥੇ ਖੜਾ ਭਰਾ ਸਾਡੇ ਕੋਲ, ਉਹ ਆਇਆ ਨਹੀਂ। ਉਹ ਇਹਦੇ ਤੇ ਬਾਈ ਨੇਮ ਚਿੱਟੇ ਦੇ ਪਰਚੇ, ਬਾਈ ਨੇਮ ਕੁੜੀਆਂ ਛੋੜਨ ਦੇ ਪਰਚੇ, ਖੋਹ ਦੇ ਪਰਚੇ। ਜੇ ਮੈਂ ਮੰਨ ਲੈਣਾ ਬੜਾ ਵੱਡਾ ਸੂਰਮਾ ਸੀ, ਫਿਰ ਤੁਹਾਨੂੰ ਦੱਸ ਕੇ ਕਿਉਂ ਆਇਆ? ਫਿਰ ਆ ਜਾਂਦਾ ਸਿੱਧਾ, ਅਸੀਂ ਤਾਂ ਨਹੀਂ ਕਿਸੇ ਨੂੰ ਕਿਹਾ, ਠੀਕ ਹੈ ਨਾ? ਪਰ ਹੁਣ ਗੱਲ ਪ੍ਰਸ਼ਾਸਨ ਇਹ ਕਹੇ ਵੀ ਘਰ ਆਏ ਨੂੰ ਵੀ ਤੁਸੀਂ ਉੱਪਰ ਛੁਪ ਕੇ ਬਹਿ ਜਾਓ, ਉਹ ਮੈਂ ਉਹਨਾਂ ਵਰਗਾ ਨਹੀਂ ਹੈਗਾ ਭਾਜੀ। ਮੈਂ ਤਾਂ ਪੁੱਛਣਾ ਚਾਹੁੰਦਾ ਵੀ ਹੁਣ Punjab ਵਿੱਚੋਂ ਚੱਲ ਜੀਏ ਚਾਬੀਆਂ ਦੇ ਕੇ।
ਲੁਧਿਆਣਾ ਦੇ ਵਿੱਚ ਉਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ ਜਦੋਂ ਹਿੰਦੂ ਆਗੂ ਰੋਹਿਤ ਸਾਹਨੀ ਦਾ ਕੁਝ ਨਿਹੰਗ ਸਿੰਘਾਂ ਵੱਲੋਂ ਦਫ਼ਤਰ ਘੇਰ ਲਿਆ ਗਿਆ। ਦਰਅਸਲ ਰੋਹਿਤ ਸਾਹਨੀ ਨੇ ਅੰਮ੍ਰਿਤਪਾਲ ਨੂੰ ਲੈ ਕੇ ਇੱਕ ਬਿਆਨ ਸੋਸ਼ਲ ਮੀਡੀਆ ਤੇ ਜਾਰੀ ਕੀਤਾ ਸੀ, ਜਿਸ ਵਿੱਚ ਉਸਨੇ ਕਿਹਾ ਸੀ ਕਿ ਉਹ ਆਪਣੇ ਦਿਮਾਗ ਦਾ ਇਲਾਜ ਕਰਵਾ ਲਵੇ, ਮੈਂ ਉਸ ਨੂੰ 21,000 ਰੁਪਏ ਦਾ ਚੈੱਕ ਦੇਵਾਂਗਾ। ਜਿਸ ਤੋਂ ਬਾਅਦ ਕੁਝ ਨਿਹੰਗ ਸਿੰਘਾਂ ਨੇ ਉਸ ਦਾ ਦਫ਼ਤਰ ਦੇ ਬਾਹਰ ਧਰਨਾ ਦਿੱਤਾ। ਇਸ ਦੌਰਾਨ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਅਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਨਿਹੰਗ ਸਿੰਘਾਂ ਨੂੰ ਪੁਲਿਸ ਸਟੇਸ਼ਨ ਲੈ ਗਏ। ਇਸ ਦੌਰਾਨ ਕੁਝ ਹਿੰਦੂ ਨੇਤਾ ਵੀ ਇਕੱਠੇ ਹੋਏ, ਜਿਸ ਤੋਂ ਬਾਅਦ ਇਹ ਤਸਵੀਰਾਂ ਦੇਖ ਕੇ ਤੁਸੀਂ ਹੈਰਾਨ ਹੋ ਜਾਣਾ ਕਿ ਆਪਸ ਦੇ ਵਿੱਚ ਦੋਹਾਂ ਦੇ ਵਿੱਚ ਕਿਸ ਤਰ੍ਹਾਂ ਤਲਖੀ ਹੋਈ।
ਤੇ ਚਲੋ ਅਸੀਂ ਐਜ਼ ਯੂਜ਼ੂਅਲ ਵੀ ਸਾਨੂੰ ਇਹ ਹੁੰਦਾ ਵੀ ਫਿਰ ਪ੍ਰਸ਼ਾਸਨ ਕਹਿੰਦਾ ਸਾਨੂੰ ਦੱਸਿਆ ਨਹੀਂ, ਠੀਕ ਹੈ ਨਾ? ਸਾਨੂੰ ਪ੍ਰਸ਼ਾਸਨ ਤੋਂ ਕੋਈ ਬਾਹਲੀ ਉਮੀਦ ਨਹੀਂ, ਫਿਰ ਵੀ ਅਸੀਂ ਪ੍ਰਸ਼ਾਸਨ ਨੂੰ ਇਨਫੋਰਮ ਕਰਤਾ ਵੀ ਇਹ ਕੋਈ ਨਿਹੰਗ ਸਾਨੂੰ ਐਦਾਂ ਐਦਾਂ ਪੱਤਰਕਾਰ ਭਰਾਵਾਂ ਦੇ ਫੋਨ ਆ ਰਹੇ ਨੇ, ਫੋਨ ਕਰਕੇ ਉਹ ਆ ਰਿਹਾ, ਠੀਕ ਹੈ ਨਾ ਜੀ? ਤੇ ਫੋਨ ਕਰਕੇ ਉਹ ਆਇਆ, ਜਦ ਤੱਕ ਅਸੀਂ ਥੱਲੇ ਆਏ ਆ ਪੁਲਿਸ ਆ ਚੁੱਕੀ ਸੀ, ਉਹਨੂੰ ਇੱਥੇ ਲਿਆਏ ਨੇ। ਅਸੀਂ ਤਾਂ ਪ੍ਰਸ਼ਾਸਨ ਨੂੰ ਪੁੱਛਣ ਆਏ ਵੀ ਇਹਦੇ ਤੇ ਕੀ ਕਾਰਵਾਈ ਕਰ ਰਹੇ ਹੋ ਤੁਸੀਂ?
ਕਿਉਂ ਆਏ, ਕਿਉਂ ਸੀ ਸਾਹਨੀ ਸਾਹਿਬ?
ਪਤਾ ਨਹੀਂ ਜੀ, ਹੁਣ ਇਹਨਾਂ ਦਾ ਕਾਰਨ ਥੋੜੀ ਹੈ, ਅੰਮ੍ਰਿਤਪਾਲ ਬੋਲਦਾ ਹੁੰਦਾ ਕੀ ਕਾਰਨ ਹੈ? ਫਿਰ ਤੁਸੀਂ ਗੁੱਸਾ ਨਾ ਕਰਿਓ, ਸਾਰੇ ਮੇਰੇ ਭਰਾ ਹੋ, ਫਿਰ ਤੁਸੀਂ ਹਿੰਦੂ ਨੇਤਾ ਨੂੰ ਟਾਰਗੇਟ ਕਰਨੇ ਵੀ ਅਸੀਂ ਮਾਹੌਲ ਖਰਾਬ ਕਰਦੇ ਹਾਂ, ਹੁਣ ਕਿਹਨੇ ਕੀਤਾ? ਇਹ ਬੰਦਾ ਜਿਹੜਾ ਇੱਕ ਮਿੰਟ ਭਾਜੀ, ਜਿਹੜਾ ਰਮਨ, ਇਹ ਜਿਹੜਾ ਨਿਹੰਗ ਦਾ ਨਾਮ ਰਮਨ ਹੈ, ਤੁਸੀਂ ਬਾਈ ਨੇਮ ਇਹਦਾ ਸਲੇਮ ਟਾਬਰੀ ਥਾਣੇ ਤੋਂ ਰਿਕਾਰਡ ਕਢਾਓ। ਇਹਦੇ ਇੱਕ ਮਹੱਲੇਦਾਰ ਵੀ ਇੱਥੇ ਖੜਾ ਭਰਾ ਸਾਡੇ ਕੋਲ, ਉਹ ਆਇਆ ਨਹੀਂ। ਉਹ ਇਹਦੇ ਤੇ ਬਾਈ ਨੇਮ ਚਿੱਟੇ ਦੇ ਪਰਚੇ, ਬਾਈ ਨੇਮ ਕੁੜੀਆਂ ਛੋੜਨ ਦੇ ਪਰਚੇ, ਖੋਹ ਦੇ ਪਰਚੇ। ਅੱਜ ਇਹਨੇ ਬਾਣਾ ਪਾ ਲਿਆ, ਪਵਿੱਤਰ ਬਾਣਾ। ਕਿਉਂ ਇਹ ਬਾਣੇ ਦੀ ਬੇਅਦਬੀ ਕਰ ਰਹੇ ਨੇ? ਗੱਲ ਨੂੰ ਸਮਝ ਇਹਦਾ ਮੋਟੇ। ਚਲੋ ਜੇ ਮੈਂ ਮੰਨ ਲੈਣਾ ਬੜਾ ਵੱਡਾ ਸੂਰਮਾ ਸੀ, ਫਿਰ ਤੁਹਾਨੂੰ ਦੱਸ ਕੇ ਕਿਉਂ ਆਇਆ? ਫਿਰ ਆ ਜਾਂਦਾ ਸਿੱਧਾ, ਅਸੀਂ ਤਾਂ ਨਹੀਂ ਕਿਸੇ ਨੂੰ ਕਿਹਾ, ਠੀਕ ਹੈ ਨਾ? ਪਰ ਹੁਣ ਗੱਲ ਪ੍ਰਸ਼ਾਸਨ ਇਹ ਕਹੇ ਵੀ ਘਰ ਆਏ ਨੂੰ ਵੀ ਤੁਸੀਂ ਉੱਪਰ ਛੁਪ ਕੇ ਬਹਿ ਜਾਓ, ਉਹ ਮੈਂ ਉਹਨਾਂ ਵਰਗਾ ਨਹੀਂ ਹੈਗਾ ਭਾਜੀ। ਮੈਂ ਤਾਂ ਪੁੱਛਣਾ ਚਾਹੁੰਦਾ ਵੀ ਹੁਣ Punjab ਵਿੱਚੋਂ ਚੱਲ ਜੀਏ ਚਾਬੀਆਂ ਦੇ ਕੇ, ਭਗਵੰਤ ਮਾਨ ਜੀ ਨੂੰ ਚਾਬੀਆਂ ਭੇਜ ਦਈਏ ਹਿੰਦੂ ਲੋਕ ਵੀ ਅਸੀਂ ਆਪਣੇ ਘਰਾਂ 'ਚ ਸੁਰੱਖਿਅਤ ਨਹੀਂ, ਆਪਣੇ ਦਫ਼ਤਰਾਂ 'ਚ ਸੁਰੱਖਿਅਤ ਨਹੀਂ। ਅਸੀਂ ਵਪਾਰ ਕਰਦੇ ਆ, ਅਸੀਂ ਵਪਾਰ ਕਰਦੇ ਪਏ ਆਰਾਮ ਨਾਲ ਬੈਠੇ ਆ, ਇਹ ਕੀ ਲੈਣ ਆਇਆ ਸਾਡੇ ਕੋਲ? ਦੱਸੋ ਹੁਣ ਮੈਨੂੰ। ਇਹ ਹੁਣ ਸਵਾਲ ਤਾਂ ਇਹਨੂੰ ਪੁੱਛੋ ਨਾ, ਮੈਨੂੰ ਨਾ ਪੁੱਛੋ ਇਹ।
ਅਸੀਂ ਵੀ ਇਹ ਗੱਲ ਪੁੱਛੀ ਸੀ, ਵਿਚਾਰਾਂ ਦੀ ਲੜਾਈ ਆ ਵੀ 21,000 ਦਾ ਚੈੱਕ ਕੱਟੇ ਜਾਂਦੀ ਗੱਲ ਕੀਤੀ ਆ, ਵਿਚਾਰਾਂ ਦੀ ਲੜਾਈ ਆ।
ਤੇ ਵਿਚਾਰਾਂ ਦੀ ਲੜਾਈ ਕਰੇ, ਫਿਰ ਵਿਚਾਰ ਛੱਡ ਦੇ ਪੁਲਿਸ, ਆਪਾਂ ਵਿਚਾਰ ਕਰ ਲੈਂਦੇ ਆ। ਮੈਂ ਤਾਂ ਮਨਾ ਹੀ ਨਹੀਂ ਕੀਤਾ ਵਿਚਾਰ ਕਰਨ ਤੋਂ।
ਪਰ
ਕੀ ਹੋਇਆ ਸੀ ਇਹਨੇ ਤੁਹਾਨੂੰ ਕੀ ਹਥਿਆਰ ਲੈ ਕੇ ਆਏ ਸੀ?
ਮੈਨੂੰ ਨਹੀਂ ਪਤਾ ਜੀ, ਜੋ ਹਥਿਆਰ ਇਹਨਾਂ ਕੋਲ ਹੁੰਦੇ ਨੇ, ਮੈਂ ਦੇਖਿਆ ਨਹੀਂ।
ਪੁਲਿਸ ਮੌਕੇ ਤੇ ਸੀ ਜਦੋਂ ਅਸੀਂ ਥੱਲੇ ਆਏ ਆ ਤੇ ਪੁਲਿਸ ਨੇ ਪਹਿਲਾਂ ਹੀ ਇਹਨੂੰ ਕਵਰ ਕੀਤਾ ਹੋਇਆ ਸੀ। ਮੈਨੂੰ ਨਹੀਂ ਪਤਾ ਹਥਿਆਰ ਜਿਹੜੀ ਤਲਵਾਰਾਂ ਭਾਲੇ ਜੋ ਹੁੰਦੇ ਉਹ ਲੈ ਕੇ ਚੱਲਦੇ ਨੇ, ਪਰ ਗੱਲ ਤਾਂ ਇਹ ਹੈ ਪੱਤਰਕਾਰ ਸਾਹਿਬ ਵੀ ਅਸੀਂ ਆਪਣੇ ਦਫ਼ਤਰ ਬੈਠੇ ਆ, ਅਸੀਂ ਆਪਣੇ ਘਰਾਂ 'ਚ ਬੈਠੇ ਆ। ਮੈਨੂੰ ਤਾਂ ਇਹ ਦੱਸੋ ਵੀ ਇੱਕ ਵੀ ਬਿਆਨ ਜਿਹੜਾ ਸਿੱਖ ਧਰਮ ਦੇ ਖਿਲਾਫ ਹੋਵੇ, ਮੈਂ ਸਾਰੀ ਜਾਇਦਾਦ ਉਸ ਬੰਦੇ ਦੇ ਨਾਮ ਤੇ ਦੇ ਦਾਂਗਾ ਜਿਹੜਾ ਕਹਿ ਦੇਵੇ ਰੋਹਿਤ ਸਾਹਨੀ ਨੇ ਸਿੱਖ ਧਰਮ ਦੇ ਕਦੀ ਟਾਰਗੇਟ ਕੀਤਾ। ਅਸੀਂ ਅੰਮ੍ਰਿਤਪਾਲ ਨੂੰ ਟਾਰਗੇਟ ਕਰਦੇ ਹਾਂ, ਅਸੀਂ ਹਿੰਦੂ ਜਥੇਬੰਦੀਆਂ ਨੂੰ ਵੀ ਟਾਰਗੇਟ ਕਰਦੇ ਹਾਂ ਵੀ Punjab ਦਾ ਮਾਹੌਲ ਨਾ ਖਰਾਬ ਕਰੋ। Punjab ਦੇ ਵਿੱਚ ਕਤਲੇਆਮ ਬਹੁਤ ਚੱਲਿਆ ਪਹਿਲਾਂ, ਅੱਜ Punjab ਦਾ ਮਾਹੌਲ ਦੁਬਾਰਾ ਨਾ ਖਰਾਬ ਕਰੋ, ਕਿਉਂਕਿ Punjab ਨੂੰ Punjab ਰਹਿਣ ਦਿਓ। ਨਾ ਸਾਨੂੰ ਹਿੰਦੂ ਰਾਸ਼ਟਰ ਚਾਹੀਦਾ, ਨਾ ਸਾਨੂੰ ਖਾਲਿਸਤਾਨ ਚਾਹੀਦਾ, ਅਸੀਂ ਨਿਊਟਰਲ ਗੱਲ ਕਰਦੇ ਹਾਂ। ਇਹ ਪਬਲਿਸਿਟੀ ਵਿਹਲੀ ਲੈਣ ਆਇਆ ਇਹ ਬੰਦਾ ਵਿਹਲੀ, ਮੈਨੂੰ ਤਾਂ ਪਬਲਿਸਿਟੀ ਲੱਗ ਰਹੀ ਹੈ ਨਾ। ਕਰਨ ਕਰਾਉਣ ਨੂੰ ਤਾਂ ਰੱਬ ਬੈਠਾ ਜੀ, ਮੌਤ ਰੱਬ ਦੇ ਹੱਥ ਹੈ, ਇਹ ਇਹਨਾਂ ਵਰਗੇ ਮਲੰਗਾਂ ਦੇ ਹੱਥ ਨਹੀਂ ਹੈਗੀ। ਤੇ ਨਾ ਰੋਹਿਤ ਸਾਹਨੀ ਡਰਿਆ ਤੇ ਨਾ ਕਦੀ ਡਰੂਗਾ। ਪਰ ਗੱਲ ਤਾਂ ਇਹ ਹੈ ਵੀ ਪ੍ਰਸ਼ਾਸਨ ਕਿੱਥੇ ਹੈ? ਅੱਜ ਇਹ ਬੰਦਾ ਸਰੇਆਮ ਦੇਖੋ ਤਲਵਾਰਾਂ ਲੈ ਕੇ ਸਾਡੇ ਘਰਾਂ ਤੱਕ, ਦਫ਼ਤਰਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ, ਕਿੱਥੇ?
ਪਰ ਪੰਜ ਛੇ ਬੰਦੇ ਆਏ ਸੀ, ਜਿਨ੍ਹਾਂ ਵਿੱਚੋਂ ਦੋ ਹੀ ਇੱਥੇ ਲਿਆਏ ਗਏ, ਬਾਕੀ ਪੁਲਿਸ ਦੇ ਸਾਹਮਣੇ ਇਹ ਤੋਂ
ਨਹੀਂ, ਅਸੀਂ ਉਹੀ ਗੱਲ ਕਰਨ ਆਏ ਹਾਂ ਜੀ। ਜੇ ਪੁਲਿਸ ਦੇ ਸਾਹਮਣੇ ਚਲੇ ਗਏ, ਬੜੀ ਮੰਦਭਾਗੀ ਗੱਲ ਹੈ। ਜਿਹੜੇ ਬੰਦੇ ਨੂੰ ਪਤਾ ਵੈ ਇਹਨਾਂ ਦੇ ਕਿਹੜੀ ਪੁਲਿਸ ਕਾਰਵਾਈ, ਪ੍ਰਸ਼ਾਸਨਿਕ ਅਧਿਕਾਰੀ ਕਾਰਵਾਈ ਕਰ ਰਹੇ ਨੇ, ਅਸੀਂ ਤਾਂ ਉਹੀ ਰਿਕੁਐਸਟ ਕਰਨ ਆਏ ਹਾਂ।
ਕੀ ਮੰਗ ਆ?
ਮੰਗ ਹੈ ਜੀ ਇਹਨਾਂ ਦੇ ਪਰਚਾ ਦਰਜ ਕਰੋ ਜਿਹੜਾ ਮਾਹੌਲ ਖਰਾਬ ਕਰਦੇ ਪਏ ਨੇ। ਸਾਡੀ ਤਾਂ ਇੱਕੋ ਹੀ ਮੰਗ ਆ, ਅਸੀਂ ਕੋਈ ਲੜਨਾ ਥੋੜੀ ਹੈ, ਠੀਕ ਹੈ ਨਾ? ਅਸੀਂ ਵਪਾਰੀ ਲੋਕ ਆ।
ਤੁਹਾਨੂੰ ਜਾਨ ਨੂੰ ਵੀ ਇਹਨਾਂ ਜਿੱਦਾਂ ਖਤਰਾ ਲੱਗਦਾ ਕੋਈ?
ਨਹੀਂ, ਮੈਨੂੰ ਦੇਖੋ ਭਾਜੀ, ਜਾਨ ਤਾਂ ਉੱਪਰ ਵਾਲੇ ਦੇ ਹੱਥ ਹੈ, ਜਾਨ ਕੋਈ ਐਦਾਂ ਨਹੀਂ ਲੈ ਸਕਦਾ। ਜਾਨ ਤਾਂ ਦੇਖੋ ਨਾ ਗਨਮੈਨਾਂ ਨੇ ਬਚਾਣੀ ਹੈ, ਇੰਦਰਾ ਗਾਂਧੀ ਜੀ ਜਿੰਨੀ ਸਿਕਿਉਰਿਟੀ ਤਾਂ ਸਾਡੀ ਹਿੰਦੂ ਲੀਡਰਾਂ ਕੋਲ ਹੋ ਨਹੀਂ ਸਕਦੀ। ਨਾ ਮੈਂ ਮੰਗਦਾ ਗਨਮੈਨ ਦਿਓ, ਨਾ ਮੇਰੀ ਇੱਛਾ ਹੈ, ਠੀਕ ਹੈ। ਪਰ ਮੈਂ ਇਹ ਕਹਿੰਦਾ ਵੀ Punjab ਦਾ ਮਾਹੌਲ ਚਾਹੇ ਸ਼ਿਵ ਸੈਨਾ ਵਾਲੇ ਨੇ, ਚਾਹੇ ਅੰਮ੍ਰਿਤਪਾਲ ਵਰਗੇ ਜਿਹੜੇ ਬੰਦੇ ਨੇ ਖਾਲਿਸਤਾਨ ਦੀ ਹਮਾਇਤ ਕਰਦੇ, ਕਿਉਂ ਖਰਾਬ ਕਰਨਾ? ਜੇ ਸਾਡੇ ਵਰਗੇ ਨਿਊਟਰਲ ਬੰਦੇ ਵਿੱਚ ਬੋਲ ਕੇ ਕਹਿੰਦੇ ਵੀ ਇਹਨਾਂ ਨੂੰ ਵੀ ਨੱਪ ਲਓ, ਅੰਮ੍ਰਿਤਪਾਲ ਨੂੰ, ਸ਼ਿਵ ਸੈਨਾ ਨੂੰ ਵੀ ਨੱਪ ਲਓ, ਅਸੀਂ ਤਾਂ ਨਹੀਂ ਕਹਿੰਦੇ। ਜਿਹੜੇ ਮਾਹੌਲ ਖਰਾਬ ਕਰਦੇ, ਮੈਂ ਸਾਰੀ ਸ਼ਿਵ ਸੈਨਾ ਦੀ ਗੱਲ ਨਹੀਂ ਕਰਦਾ, ਜਿਹੜੇ ਜਾਣ ਬੁੱਝ ਕੇ ਅਗਰੈਸਿਵ ਬਿਆਨ ਦਿੰਦੇ ਵੀ ਇਧਰੋਂ ਚੁੰਝ ਛਿੜੇ, ਉਧਰੋਂ ਚੁੰਝ ਛਿੜੇ, ਉਹ ਅਸੀਂ ਕਦੇ ਖਤਮ ਹੋ ਜਾਵੇ।
ਵੱਲੋਂ ਵੀ ਇੱਕ ਬਿਆਨ ਦਿੱਤਾ ਗਿਆ ਜਿੰਨੇ 21,000 ਚੈੱਕ ਤੋਂ ਹੱਥ ਲਾ ਨਿਹੰਗ ਭੇਜ ਦਿੰਦੇ, ਹੱਥ ਲਾ ਦਾਂਗੇ।
ਦੇਖੋ ਭਾਜੀ, ਇਹ ਤਾਂ ਇਹਨਾਂ ਦੀ ਸਟ੍ਰੈਟਜੀ ਹੈ। ਅੰਮ੍ਰਿਤਪਾਲ ਨੇ ਬਿਆਨ ਦੇ ਦਿੱਤਾ ਵੀ ਹੱਥ ਵੱਢ ਦਾਂਗੇ, ਮੈਂ ਉਹਦੇ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ, ਠੀਕ ਹੈ ਨਾ? ਜਦੋਂ ਕੋਈ ਆਊਗਾ ਫਿਰ ਦੇਖਾਂਗੇ।
ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਜੋ ਪਰਸਨਸ ਹੈਗੇ, ਇਹ ਫਾਊਂਟੇਨ ਚੌਂਕ ਤੇ ਆ ਰਹੇ ਹੈ ਕਨਫਰੰਟੇਸ਼ਨ ਲਈ। ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ, ਸਾਡੀ ਇਮੀਡੀਏਟਲੀ ਜੋ ਟੀਮ ਸੀਗੀ, ਜਿਸਮੇਂ ਐਸਐਚਓ ਡਿਵੀਜ਼ਨ ਨੰਬਰ 8 ਸੀਗੇ, ਮੈਂ ਵੀ ਸੀਗਾ ਐਂਡ ਏਸੀਪੀ ਸਿਵਲ ਲਾਈਨਸ, ਅਸੀਂ ਮੌਕੇ ਤੇ ਪਹੁੰਚ ਕੇ ਇਹਨਾਂ ਨੂੰ ਇੰਟਰਸੈਪਟ ਕੀਤਾ। ਇੱਥੇ ਪੰਜ ਵਿਅਕਤੀ ਆਏ ਸੀ, ਜਿਨ੍ਹਾਂ ਚੋਂ ਦੋ ਅਸੀਂ ਆਪਣੇ ਨਾਲ ਥਾਣੇ ਲਿਆਏ। ਜੋ ਇਹ ਕਰਨ ਆਏ ਸੀ, ਕੀ ਕਰਨਾ ਚਾਹੁੰਦੇ ਸੀ, ਕੀ ਇਹਦਾ ਬੈਕਗ੍ਰਾਉਂਡ ਸੀਗਾ, ਉਹ ਸਾਰਾ ਅਸੀਂ ਵੈਰੀਫਾਈ ਕਰ ਰਹੇ ਐਂਡ ਜੋ ਬਣਦੀ ਕਾਨੂੰਨੀ ਕਾਰਵਾਈ ਹੋਗੀ, ਉਹ ਕੀਤੀ ਜਾਏਗੀ।
ਸਰ, ਆਏ ਕੌਣ ਸੀ? ਨਿਹੰਗ ਸੀਗੇ ਸਰ?
ਪੰਜ ਨਿਹੰਗ ਆਏ ਸੀ। ਨਹੀਂ, ਵੈਪਨ ਵਾਲੀ ਗੱਲ ਹਲੇ ਕੋਈ ਤਸਦੀਕ ਹੋਈ ਨਹੀਂ। ਜੋ ਵੀ ਗੱਲ ਸਾਹਮਣੇ ਆਏਗੀ, ਉਹ ਅਸੀਂ ਪ੍ਰੋਪਰਲੀ ਉਹਨੂੰ ਡੂੰਘਾਈ ਨਾਲ ਉਹਦੇ 'ਚ ਜਾ ਕੇ ਕੀ ਇਸ਼ੂ ਕੀ ਸੀਗਾ, ਕਿਉਂ ਆਏ ਸੀ, ਕੀ ਕਰਨ ਆਏ ਸੀ, ਕਲੀਅਰ ਕਰਕੇ।
ਨਹੀਂ, ਅਸੀਂ ਵੈਰੀਫਾਈ ਕਰ ਰਹੇ ਹਾਂ ਜੀ। ਵੈਰੀਫਾਈ ਕਰਨ ਤੋਂ ਬਾਅਦ ਜੋ ਜੋ ਆਏ ਸੀ, ਜਿਨ੍ਹਾਂ ਦੇ ਦਫ਼ਤਰ ਆਏ ਸੀ, ਉਹਨਾਂ ਵੱਲੋਂ ਅਸੀਂ ਕੰਪਲੇਂਟ ਲੈ ਰਹੇ ਹਾਂ। ਉਹਨਾਂ ਦੀ ਕੰਪਲੇਂਟ ਤੇ ਉਹਨੂੰ ਦੇਖ ਕਰ ਜੋ ਤੇ ਬਣਦਾ ਹੋਏਗਾ ਕਾਨੂੰਨੀ ਕਾਰਵਾਈ ਉਹ ਕੀਤੀ
ਸਰ, ਉਹ ਹਿੰਦੂ ਨੇਤਾ ਨੇ ਜਿਨ੍ਹਾਂ ਦੀ ਆਫਿਸ ਆਏ ਸੀ?
ਹਾਂਜੀ ਜੀ, ਹਿੰਦੂ ਨੇਤਾ ਨੇ ਜਿਨ੍ਹਾਂ ਦੇ ਆਫਿਸ 'ਚ ਆਏ ਸੀ। ਬਾਕੀ ਜੋ ਗੱਲਾਂ ਹੈਗੀਆਂ ਉਹ ਦਰਖਾਸਤ ਦੇਖ ਕੇ ਉਹ ਤੇ ਕਾਰਵਾਈ ਕੀਤੀ।
SMZ Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। 26 ਸਾਲਾਂ ਤੋਂ Punjab ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ, ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।